ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਰਨਾਲੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੋਨੇ ਤੇ ਵੀਰ ਹੀਰੇ ਦੇ ਫਾਰਮ ਤੇ ਆਏ ਆ। ਸੋ ਸਾਰੇ ਫਾਰਮਰ ਭਰਾ ਆਪਣੇ ਜਾਣਦੇ ਆ, ਠੀਕ ਆ ਜੀ। ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਹੀ ਵੀਡੀਓ ਪਾ ਰਹੇ ਆ ਇਸ ਫਾਰਮ ਤੋਂ। ਸੇਲ ਪਰਚੇਜ ਦਾ ਕੰਮ ਆ ਵੀਰ ਸੋਨੇ ਤੇ ਹੀਰੇ ਦਾ। ਮਾਲ ਇਸੇ ਤਰ੍ਹਾਂ ਤਕਰੀਬਨ ਕੋਈ 8-7 8-7, ਕੋਈ 5-7 ਨਗ ਜਿਹੜੇ ਆ ਇਸ ਕਿੱਲੇ ਤੇ, ਇਸ ਫਾਰਮ ਤੇ ਮੌਜੂਦ ਹੁੰਦੇ ਆ ਵਿਕਰੀ ਵਾਲੇ। ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਜਿਹੜੇ 4 ਐਨੀਮਲ ਦਿਖਾਉਣੇ ਆ, ਵੈਸੇ 6 ਨਗ ਸੀਗੇ। ਇੱਕ ਤਰੀਕ ਤੁਸੀਂ ਸਭ ਤੋਂ ਪਹਿਲਾਂ ਨੋਟ ਕਰ ਲਓ, ਅੱਜ 23 ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ। ਮਾਰਨਿੰਗ ਚਵਾਈ ਵੀ ਜਿਹੜੀ ਇਹਨਾਂ ਦੀ 6 6:30 ਵਜੇ ਕੀਤੀ ਗਈ ਹੈ, ਠੀਕ ਹੈ ਜੀ। ਹੁਣ ਵੀ 1 ਵਜੇ ਦਾ ਸਮਾਂ ਦੁਪਹਿਰ ਦਾ। ਜੇਕਰ ਪਸ਼ੂਆਂ ਦੀ ਗੱਲ ਕਰੀਏ ਤੇ ਮਾਲ ਤਕਰੀਬਨ ਸੂਇਆ ਸਵਾਇਆ। ਇੱਕ ਵਹਿੜ ਆਪਾਂ ਦਿਖਾਉਣੀ ਤੁਹਾਨੂੰ, ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਵਹਿੜ ਆ, ਜਰਸੀ ਕ੍ਰਾਸ, ਉਹ ਗੱਭਣ ਆ। ਬਾਕੀ ਜਿਹੜੀਆਂ ਮੱਝਾਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਨੇ। ਇੱਕ ਨੀਲੀ ਦੇ ਵਿੱਚ ਬੂਰੀ ਦਿਖਾਵਾਂਗੇ, ਕਾਫੀ ਆਪਣੇ ਸੱਜਣ ਵੀਰ ਡਿਮਾਂਡ ਕਰਦੇ ਰਹਿੰਦੇ ਆ, ਵੱਡੀ ਤੁਹਾਨੂੰ ਝੋਟੀ ਦਿਖਾ ਦਿਆਂਗੇ। ਇੱਕ 15 ਲੀਟਰ ਤੋਂ ਬਾਹਰ-ਬਾਹਰ ਚੱਲ ਰਹੀ ਮੱਝ ਦਿਖਾਵਾਂਗੇ ਜਿਹੜੀ 15 16 15 16 ਲੀਟਰ ਤੇ ਚੱਲ ਰਹੀ ਆ। ਪੂਰੀ ਗੱਲਬਾਤ ਕਰਾਂਗੇ ਵੀਰ ਸੋਨੇ ਦੇ ਨਾਲ, ਹੀਰੇ ਦੇ ਨਾਲ। ਬਾਕੀ ਵੀਡੀਓ ਮੇਰਾ ਭਰਾ ਐਂਡ ਤੱਕ ਵੇਖਿਆ ਜੇ। ਨਾਲ ਲੱਗਦੇ ਪਿੰਡ ਪੂਨੀਆ, ਭਾਈ ਲੱਧੂ, ਘਰਿਆਲਾ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਵੱਡਾ ਪਿੰਡ ਵਲਟੋਹਾ ਵੀ ਥੋੜੀ ਦੂਰੀ ਤੇ ਆ। ਸੋ ਪੱਟੀ ਮੋੜ ਤੋਂ ਕੋਈ 10-12 ਕਿਲੋਮੀਟਰ ਦੀ ਸਾਰੀ ਦੂਰੀ ਆ। ਹਰੀਕੇ ਪੱਤਣ ਤੋਂ ਵੀ ਸਿਰਫ 15 ਕੁ ਕਿਲੋਮੀਟਰ ਦੀ ਦੂਰੀ ਆ। ਗੱਲ ਕਰਦੇ ਆ ਸਭ ਤੋਂ ਪਹਿਲਾਂ ਸੋਨੇ ਭਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਹੋਰ ਕਾਇਮ ਸਿੱਤਾ?
ਵਧੀਆ ਵਧੀਆ ਸੰਧੂ ਸਾਹਿਬ ਜੀ।
ਹੀਰੇ, ਹੋਰ ਬਾਈ ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਸ਼ੁਕਰ ਹੈ ਮਾਲਕ ਦਾ। ਸੋਨੇ ਵੀਰ, ਉਦਣ ਵੀ ਆਪਾਂ ਤਕਰੀਬਨ ਹੋ ਗਏ ਆ, ਹਫਤਾ ਕੀ ਹੋ ਗਿਆ ਅਜੇ?
ਨਹੀਂ, ਹਫਤਾ ਵੀ ਸੰਧੂ ਸਾਹਿਬ, ਆਪਾਂ ਵੀਰਵਾਰ ਵੀਡੀਓ ਪਾਈ ਸੀ, ਸ਼ੁੱਕਰਵਾਰ ਚੱਲੀ ਆ, 5 ਦਿਨ।
ਪੰਜ ਕੁ ਦਿਨ ਹੀ ਹੋ ਗਏ ਹਨ।
ਅੱਜ ਫਿਰ ਆਪਣਾ ਸੋਮ ਮੰਗਲਵਾਰ ਫਿਰ ਪਾ ਦੇਣਾ ਜੀ ਵੀਡੀਓ।
ਠੀਕ ਆ ਜੀ।
ਹਾਂਜੀ।
ਤੇ ਪੰਜ ਕਿ ਨਗ ਆਪਾਂ ਦਿਖਾਏ ਸੀ ਉਹਦੇ ਚ ਵੀ।
ਹਾਂਜੀ, ਉਹਦੇ ਪੰਜ ਨਗ ਵਿਖਾਏ ਸੀ, ਉਹਦੇ ਕਰਮਾਂ ਵਾਲੇ ਮੈਂ ਵੀਡੀਓ ਦੋ ਦੇ ਸ਼ਾਰਟ ਤੇ ਵੇਖ ਗਏ ਸੀ ਤੇ ਬਾਕੀ ਉਹਦਾ ਵੀਡੀਓ ਚੱਲਦੇ ਆ ਸਾਰੇ 10 ਮਿੰਟਾਂ 'ਚ ਮਾਲ ਵੇਚ ਗਿਆ ਸਾਰਾ।
ਹਾਂਜੀ ਹਾਂਜੀ, ਨੀਲੀ ਰਾਵੀ ਦਾ ਮਾਲ ਜ਼ਿਆਦਾ ਸੀਗਾ।
ਹਾਂਜੀ ਹਾਂਜੀ, ਮਾਲ ਨੀਲੀ ਰਾਵੀ ਦਾ ਜ਼ਿਆਦਾ ਸੀ।
ਆ ਠੀਕ ਆ, ਬ੍ਰਾਂਡ ਹੀ ਸੀ ਸਾਰਾ।
ਹਾਂਜੀ ਹਾਂਜੀ ਹਾਂਜੀ, ਅੱਜ ਵੀ ਨਗ 6 ਸੀ, ਦੋ ਕੁ ਦਿਨ ਵੇਚ ਗਏ, ਹੁਣ 4 ਰਹਿ ਗਏ ਆ। ਵਿੱਚ ਨੀਲੀ ਦੀ ਇੱਕ ਮੱਝ ਹੈ, ਕਾਲੀ ਦੀ ਮੱਝ ਹੈ, ਸੱਜਣ ਕੋਈ ਬੇਲੀ ਜਦੋਂ ਹੁੰਦਾ ਤੇਰਾ ਭੈਣ ਭਰਾ ਲੈ ਜਾਂਦਾ।
ਠੀਕ ਆ, ਹਾਂ ਠੀਕ ਆ।
ਹਾਂਜੀ,
ਲਓ ਵੀ ਅੱਜ ਵੀ ਜਿਹੜੀਆਂ ਦੋਸਤੋ ਤਿੰਨ ਮੱਝਾਂ ਵਿਖਾਉਣੀਆਂ, ਇੱਕ ਇੱਧਰ ਤੁਹਾਨੂੰ ਬ੍ਰਾਂਡ ਪੀਸ ਵਿਖਾ ਦਿਆਂਗੇ, ਬੂਰੀ ਨੀਲੀ, ਮਾਰਕਿੰਗ ਨਿਸ਼ਾਨੀਆਂ ਪ੍ਰੋਪਰ ਦਿਖਾਈ ਦੇਣਗੀਆਂ ਭਰਾਵਾਂ ਨੂੰ, ਠੀਕ ਆ ਜੀ। ਵੱਡੇ ਕੱਦ ਢਾਂਚੇ ਦੀ ਆ ਕਰਮਾਂ ਵਾਲੀ, ਠੀਕ ਆ ਜੀ। ਇਸ ਵਕਤ ਕਿੰਨੇ ਦੁੱਧ ਤੇ ਚੱਲਣ ਡਈ ਆ, ਜਦੋਂ ਆਪਾਂ ਇਹਦੀ ਡਿਟੇਲ ਤੇ ਆਏ ਉਦੋਂ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੂਗੀ। ਤੇ ਸੋਨੇ ਵੀਰ, ਸ਼ੁਰੂਆਤ ਅੱਜ ਕਿਹੜੇ ਪਾਸਿਓਂ ਕਰਨੀ ਆ?
ਤੇ ਉਧਰ ਸੰਧੂ ਸਾਹਿਬ ਆਪਾਂ ਵੱਛੀ ਵਾਲੇ ਪਾਸੇ ਸ਼ੁਰੂਆਤ ਕਰ ਲਈਏ।
ਇੱਕ ਜਰਸੀ ਕ੍ਰਾਸ ਬਰੀਡ ਦੀ ਵੱਛੀ ਵਿਖਾਉਣੀ ਆ ਭਰਾਵਾਂ ਨੂੰ। ਰੇਟ ਵੀ ਵੀਰ ਸੋਨਾ ਦਾ ਵੀ ਜਾਇਜ਼ ਹੀ ਦੇਵਾਂਗੇ, ਠੀਕ ਆ ਜੀ। ਪਿਛਲੀ ਵੀਡੀਓ ਦੇ ਵਿੱਚ ਵੀ ਇਹਨਾਂ ਨੇ ਮਾਲ ਦਿੱਤਾ ਸੀਗਾ, ਬੜੇ ਜਾਇਜ਼ ਰੇਟਾਂ ਤੇ ਸੀਗਾ। ਤੇ ਮੈਨੂੰ ਲੱਗਦਾ ਵੀ ਵੀਰ ਸੋਨੇ ਜਿੰਨੀ ਜਿੰਨੀ ਡਿਮਾਂਡ ਕੀਤੀ ਸੀ ਤਕਰੀਬਨ ਉੱਥੇ ਕੀ ਮਾਲ ਵੇਚ ਫੂਕ ਗਿਆ।
ਉੱਥੇ ਸੰਧੂ ਸਾਹਿਬ ਸਿਰਫ ਵਿੱਚ ਆਪਾਂ 100-200 ਰੁਪਏ ਛੋਟ ਰੱਖ ਕੇ ਮਾਲ ਦੀ ਉਨੀ ਕੁ ਡਿਮਾਂਡ ਕੀਤੀ, ਉੱਥੇ ਮਾਲ ਵੇਚਿਆ।
ਹਾਂਜੀ ਠੀਕ ਆ ਜੀ।
ਤੇ ਸੰਧੂ ਸਾਹਿਬ ਵੱਛੀ ਦੋ ਦੰਦ ਆ, ਦੋ ਦੰਦ ਸੋਹਣੀ, ਪਹਿਲਾਂ ਵੱਛੀ ਸੋਹਣੀ ਆ ਤੇ ਥਣ ਥੁਣ ਬੜਾ ਕਰਮਾਂ ਵਾਲੀ ਨੂੰ ਲੱਗਾ।
ਹਾਂਜੀ, ਇੱਥੇ ਜਸ਼ਨ ਪ੍ਰੋਪਰ ਤਸੱਲੀ ਨਾਲ ਦਿਖਾ ਦਿਆ ਜੀ। ਹਾਂ
ਤੇ ਬਾਕੀ ਕਰਮਾਂ ਵਾਲੀ ਹਜੇ ਕੋਈ ਦਿਨ 5-7 ਕੱਢਦੀ ਆ।
ਠੀਕ ਆ ਜੀ।
ਤੇ ਕ੍ਰਾਸ ਜਰਸੀ ਦੇ ਵਿੱਚ ਆਉਂਦੀ ਹੈ।
ਲਓ ਵੀ ਕ੍ਰਾਸ ਇਹ ਬਰੀਡ ਆ ਗਈ ਹੈ, ਠੀਕ ਆ ਜੀ, ਜਰਸੀ ਬਰੀਡ ਦੇ ਵਿੱਚ ਆ ਗਈ ਆ, ਕ੍ਰਾਸ ਹੀ ਆ ਵੈਸੇ। ਤੇ ਸੂਆ ਦੂਜਾ ਵੀਰ ਸੂਣ ਵਾਲੀ ਆ?
ਨਾ ਨਾ, ਪਹਿਲਾ ਸੂਆ ਸੰਧੂ ਸਾਹਿਬ, ਦੋ ਦੰਦ।
ਪਲੂਣ ਆ ਜੀ।
ਹਾਂਜੀ, ਪਲੂਨ ਦੋ ਦੰਦ ਮੂੰਹ ਤੋਂ।
ਲਓ ਜੀ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ।
ਹਾਂਜੀ ਹਾਂਜੀ
ਪ੍ਰੋਪਰ ਤਸੱਲੀ ਨਾਲ ਸਾਰੇ ਭਰਾਵਾਂ ਨੂੰ ਆਪਾਂ ਚੈੱਕ ਕਰਾਵਾਂਗੇ, ਠੀਕ ਆ ਜੀ।
ਹਾਂਜੀ। ਬਾਕੀ ਆ ਕੰਨ ਕੁੰਨ ਵੇਖੋ, ਨਿੱਕਾ ਕੰਨ ਦੀ ਵੱਛੀ ਹੈ ਜੀ।
ਆ ਛੋਟੇ ਕੰਨ ਦੀ ਆ, ਬਾਕੀ ਬੇਲ ਬੂਲ ਚੰਗੀ ਸਪੈਸ਼ਲ ਆ ਤੇ ਹਾਈਟ ਕੱਦ ਵੀ ਕਰਮ ਵਾਲੀ ਦਾ ਸੋਹਣਾ, ਠੀਕ ਆ ਜੀ। ਚਲੋ ਜਿੱਦਾਂ ਇੱਕ ਆਪਾਂ ਨਾਰਮਲੀ ਪੰਜਾਬ ਵਾਲੀ ਜਰਸੀ ਵੇਖਦੇ ਆ, ਓਡਾ ਕੁ ਕੱਦ ਇਸ ਵੈੜ ਦਾ, ਕੋਈ ਛੋਟੀ ਹਿਮਾਚਲੀ ਜਰਸੀ ਮੰਨ ਕੇ ਨਾ ਮੇਰਾ ਭਰਾ ਸੌਦਾ ਕਰੇ, ਠੀਕ ਆ ਜੀ। ਹਾਂ ਆ ਹੀਰੇ ਇੱਥੇ ਕੁ ਰੋਕੀ ਇੱਕ ਮਿੰਟ, ਇੱਥੇ ਰੋਕ ਲਾ। ਲੈ ਵੀ ਵੇਖੋ ਮੇਰੇ ਭਰਾ, ਠੀਕ ਆ ਜੀ। ਇਹ ਵੱਛੀ ਅੱਜ 200 ਜਿੰਨੇ ਰੁਪਈਆਂ ਦੀ ਤੁਹਾਨੂੰ ਦੇ ਦੇਣੀ ਹੈ ਨਾ, ਕੱਲ ਨੂੰ ਮੇਰਾ ਭਰਾ 2-4 ਦਿਨ ਸਾਂਭ ਕੇ ਬੇਸ਼ੱਕ ਸੂਈ ਸਵਾਈ 2 ਰੁਪਈਏ ਨਫੇ ਤੇ ਵੇਚ ਸਕਦੇ ਹੋ।
ਬਾਕੀ ਸੰਧੂ ਸਾਹਿਬ ਥਣ ਥੁਣ ਬੜਾ ਵਧੀਆ ਲੱਗਾ ਕਰਮਾਂ ਵਾਲੀ ਨੂੰ।
ਬਹੁਤ ਕੰਮ ਦਾ ਥਣ ਲੱਗਾ ਆ ਵੇਖੋ।
ਹਾਂਜੀ, ਮੱਝਾਂ ਵਾਲਾ ਥਣ ਲੱਗਾ, ਬਹੁਤ ਠੰਡੀ ਧੀਰੀ ਬੜੀ ਆ, ਨਹੀਂ ਕੋਈ ਸਟਾਕਲ ਨਹੀਂ, ਜਿਸ ਤਰ੍ਹਾਂ ਮਰਜ਼ੀ ਹੱਥ ਹੁੱਥ ਆਪਾਂ ਫੇਰੀ ਜਾਈਏ ਜਿਹੜੇ ਪਾਸੇ ਮਰਜ਼ੀ।
ਹਾਂ ਲਓ ਜੀ ਕਰੋ ਚੈੱਕ, ਬੜਾ ਸਵਾਦੀ ਥਣ ਆ, ਮੁੱਠੀ ਮੁੱਠੀ ਥਣ ਲੱਗਾ, ਵਿਰਲ ਗੈਪ ਚਾਰੇ ਥਣਾਂ ਦੇ ਵਿੱਚ ਬਾ ਕਮਾਲ ਆ।
ਹਾਂਜੀ, ਇਹ ਵੇਖੋ ਜੀ। ਹਾਂਜੀ
ਆ ਵੇਖੋ। ਸੋ ਸਭ ਤੋਂ ਮੇਨ ਗੱਲ ਆ ਵੀ ਮੋਸਟਲੀ ਜ਼ਿਆਦਾਤਰ ਆਪਣੀਆਂ ਬਿਲਕੁਲ ਭੈਣਾਂ ਚਵਾਈ ਕਰਦੀਆਂ ਨੇ ਫਾਰਮਾਂ ਦੇ ਵਿੱਚ, ਉਹਨਾਂ ਦੇ ਵੀ ਬਿਲਕੁਲ ਮਤਲਬ ਦੀ ਸ਼ੈ ਆ, ਕਿਉਂਕਿ ਚਾਹੁੰਦੀਆਂ ਨੇ ਬਿਲਕੁਲ ਜਿਹੜੀਆਂ ਠੰਡੀਆਂ ਧੀਰੀਆਂ ਵਹਿੜਾਂ ਮਿਲ ਜਾਣ, ਕੋਈ ਛਟਾਕਲ ਜਿਹੇ ਪਸ਼ੂ ਨਾ ਹੋਣ, ਠੀਕ ਆ ਜੀ। ਤੇ ਬਿਲਕੁਲ ਠੰਡੀ ਧੀਰੀ ਜਿਹੜੀ ਇਹ ਤੁਹਾਨੂੰ ਆਪਾਂ ਵਹਿੜ ਦਿਖਾ ਰਹੇ ਹਾਂ ਜਰਸੀ ਕ੍ਰਾਸ ਬਰੀਡ ਦੇ ਵਿੱਚ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ। ਆ ਮਾਰੋ ਨਿਗਾਹ। ਬਾਕੀ ਸੋਨੇ ਵੀਰ ਵੈਸੇ ਜੇਕਰ ਦਿਨਾਂ ਦੀ ਗੱਲ ਕਰੀਏ ਤਾਂ ਲੈ ਜਾਊ 2-4 ਦਿਨ।
ਹਾਂਜੀ ਸੰਧੂ ਸਾਹਿਬ, ਭਾਵੇਂ ਉਧਰ ਕੇ ਆਪਣੇ ਕੋਲ ਆ ਕੱਲ ਸ਼ਾਮਾਂ ਦੀ ਆਈ ਆ, ਉਹ ਤਰ੍ਹਾਂ ਘਰ ਵਾਲੇ ਕਹਿੰਦੇ ਕੋਈ 5 ਤੋਂ 7 ਦਿਨ ਕੱਢਦੀ ਤੇ ਬਾਕੀ ਉਧਰ ਕੇ ਡੰਗਰ ਉੱਪਰ ਸੂ ਵੀ ਸਕਦਾ, ਦਿਨ ਕੱਢ ਵੀ ਸਕਦੀ ਆ।
ਹਾਂਜੀ ਠੀਕ ਹੈ ਭਰਾ।
ਹਾਂਜੀ,
ਤੇ ਇਹਦਾ ਮੁੱਲ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਮੁੱਲ ਸੰਧੂ ਸਾਹਿਬ ਇਹ ਦੇਣ ਵਾਲੇ ਕਰ ਲਈਏ, 50,000 ਦੇ ਦੇਈਏ।
ਹਾਂਜੀ 50,000 ਦੀ। ਬਾਕੀ ਛੋਟਾ ਛਾਟਾ ਕਰਕੇ ਦੇ ਦਈਏ।
ਇੱਕ ਵਾਰੀ ਛੋਟਾ ਕਰ ਦਈਏ, 5000 ਰੁਪਇਆ ਛੋਟ ਕਰ ਦਾਂਗੇ, 45,000 ਦੀ ਵੱਛੀ ਦੇ ਦਾਂਗੇ।
ਮੈਂ ਨਾ 45 ਦੀ,
45 ਦੀ
ਦੋ ਸੰਧੂ ਸਾਹਿਬ ਹੋਰ 43।
43 ਦੀ ਲੈ ਵੀ
ਹਾਂਜੀ,
ਬਸ।
ਜੀ।
43,000 ਦੇ ਵਿੱਚ ਹੁਣ ਸਿਰਫ ਮੇਰਾ ਭਰਾ 200 ਰੁਪਇਆ ਛੋਟ ਵਾਲਾ ਫੋਨ ਹੀ ਲਾਵੇ ਹੁਣ।
ਠੀਕ ਆ ਵੀਰ।
ਹਾਂਜੀ, ਆਹ ਨਾ ਕੋਈ ਆਖੇ 40 ਲੈ ਲਓ, 41 ਲੈ ਲਓ, ਹੁਣ ਬਸ ਆਪਾਂ ਮੁੱਲ ਉਹ ਕਰਤਾ।
ਨਹੀਂ ਬੱਚੀ ਚੰਗੀ ਆ, ਬੱਚੀ ਚੰਗੀ ਆ।
ਹਾਂਜੀ, ਤੇ ਬਾਕੀ ਵੱਛੀ ਬਹੁਤ ਬਣੂਗੀ ਠੰਡੀ ਧੀਰੀ, ਜਿਸ ਤਰ੍ਹਾਂ ਮਰਜ਼ੀ ਥੱਲੇ ਆਪਾਂ ਬੈਠੇ ਰਹੀਏ, ਥਣ ਬੜਾ ਸਵਾਦੀ ਲੱਗਾ।
ਹਾਂ ਆ ਦੇਖੋ
ਹਾਂਜੀ
ਲਓ ਜੀ 43,000 ਦੀ ਮੇਰੇ ਭਰਾ ਲੈ ਜਾਂਦੇ ਰਹੋ, ਠੀਕ ਆ ਜੀ। ਇੱਕ ਸੈਕਿੰਡ ਨੰਬਰ ਤੇ ਵੀਰ ਇਹ ਮੱਝ ਆਪਣੇ ਕੋਲ ਕਿਵੇਂ ਆ?
ਸੰਧੂ ਸਾਹਿਬ, ਦੂਜੇ ਸੂਏ ਝੋਟੀ ਸੂਈ ਆ।
ਦੂਜਾ ਸੂਆ,
ਹਾਂਜੀ, ਇਹਨੂੰ ਸੂਈ ਨੂੰ ਕੋਈ ਅੱਜ 5 ਦਿਨ ਹੋਏ ਹੋਣਗੇ ਜੀ, ਤੇ 12 ਕਿਲੋ ਦੁੱਧ ਇਸ ਲਈ ਹਾਜ਼ਰ ਹੋਣਾ ਇਸ ਟਾਈਮ।
ਠੀਕ ਆ ਜੀ। ਲਓ ਜੀ 5 ਦਿਨਾਂ ਦੀ ਸੂਈ, 12 ਕਿਲੋ ਦੁੱਧ,
ਹਾਂਜੀ, ਕੋਈ ਭੈਣ ਭਰਾ ਸਾਡੇ ਘਰੋਂ ਦੁੱਧ ਮਿਣ ਕੇ ਕੰਡੇ ਤੇ ਆਪਦਾ ਕੰਡਾ ਲਾਇਆ ਵੇ, ਜਿਹੜਾ ਦੱਸਾਂਗੇ ਮਿਣ ਕੇ ਦੁੱਧ ਚੋ ਕੇ ਲੈ ਕੇ ਜਾਵੇ।
ਠੀਕ ਆ ਜੀ।
ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤੇ ਫਿਰ 11 ਕਿਲੋ ਹੀ ਲਵੇ।
ਠੀਕ ਹੈ ਭਰਾ, ਠੀਕ ਹੈ ਜੀ।
ਹਾਂਜੀ, ਮਗਰ ਕਟਾ ਜੀ।
ਮਗਰ ਕੱਟਾ ਦੇ। ਲਓ ਜੀ ਇਹ ਬੱਚਾ ਮਗਰ, ਲਓ ਜੀ ਇਹ ਮਗਰ ਕੱਟਾ ਮੇਲ ਕਾਫ ਆ, 5 ਕੁ ਦਿਨਾਂ ਦਾ ਬੱਚਾ, ਬਿਲਕੁਲ ਕੂਲਾ ਬੱਚਾ, ਸਾਰੇ ਭਰਾਵਾਂ ਨੇ ਵੇਖ ਹੀ ਲਿਆ।
ਹਾਂਜੀ ਹਾਂਜੀ,
ਦੂਜਾ ਸੂਆ ਇਹ ਮੱਝ ਜਿਹੜੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਆ ਜੀ। ਤੇ 12 ਕਿਲੋ ਵੀਰਾਂ ਦਾ ਦੁੱਧ ਹੋਵੇ ਨਾ ਹੋਵੇ ਤੇ ਫਿਰ ਵੀ ਚਲੋ ਸੱਜਣ ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਇੱਥੇ ਵੀ ਆ ਜਾਂਦੇ ਹੋ ਚਾਹੇ ਆਨਲਾਈਨ ਮੰਗਾਉਂਦੇ ਹੋ, ਤੇ 11 ਕਿਲੋ ਦੀ ਵੀਰਾਂ ਦਾ ਤਸੱਲੀ ਤੇ ਭੇਜ ਦਿਆਂਗੇ, ਠੀਕ ਆ। ਸੋ ਸਮਾਂ
ਚੋਣ ਚਾਣ ਬਹੁਤ ਜ਼ਿਆਦਾ ਪੋਲੀ ਸੰਧੂ ਸਾਹਿਬ।
ਵੀ ਚੋਣ ਚਾਣ ਚੰਗੀ ਹਨਾ। ਆ ਵੇਖੋ,
ਉਹ ਜਿਹੜਾ ਥਣ ਮਾੜਾ ਜਿਹਾ ਭਾਰਾ ਵਾ, ਉਹ ਨੇ ਬੱਚਾ ਪਿੱਛੇ ਛੱਡਿਆ ਵਾ, ਦੋ ਚਾਰ ਧਾਰਾਂ ਰਹੀਆਂ।
ਹਾਂ ਕੋਈ ਨੀ ਕੋਈ ਨੀ, ਆਓ
ਚੱਲ ਲੈ ਉਹ ਕਾਲੀ ਪੀਂਦੀ ਤੇ।
ਬਾਕੀ ਸੋਨੇ ਵੀਰ, ਅਗਲੇ ਪਿਛਲੇ ਥਣਾਂ ਦੀ ਚੋਣ ਚਾਣ ਦੇ ਵਿੱਚ ਕੋਈ ਵਾਧਾ ਘਾਟਾ ਤਾਂ ਨਹੀਂ?
ਮੈਂ ਕਿਹਾ ਸੰਧੂ ਸਾਹਿਬ, ਚੋਣ ਚ ਨਾ ਮੱਝ ਕੋਈ ਕਮੀ ਕੱਢੂਗਾ।
ਠੀਕ ਹੈ ਜੀ।
ਹਾਂਜੀ, ਰੂੰ ਵਰਗੀ ਪੋਲੀ ਚੋਣ ਆ ਤੇ ਅਗਲੇ ਥਾਂ ਦੁੱਧ 1.5 ਤੋਂ 2 ਕਿਲੋ ਇਹਦੇ।
ਹਾਂ, ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। 11 12 11 12 ਕਿਲੋ ਦੁੱਧ ਇਸ ਵਕਤ।
ਸੰਧੂ ਸਾਹਿਬ, ਆਪਦੇ ਘਰੇ 12 ਕਿਲੋ ਚਵਾ ਕੇ ਦਵਾਂਗੇ ਇੱਥੇ ਆਪਾਂ।
ਠੀਕ ਹੈ ਭਰਾ।
ਆਪਦੇ ਘਰੇ 6 ਕਿਲੋ ਡੰਗ ਦਾ ਉਹਲੇ, 6 ਕਿਲੋ ਡੰਗ ਦਾ ਉਹਲੇ ਚਵਾ ਕੇ ਦਵਾਂਗੇ। ਕੋਈ ਆ ਕਹਿਣਾ ਨਹੀਂ ਆ, ਕੰਡੇ ਵਾਲਾ ਦੁੱਧ ਹੋਊਗਾ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਧਾਰਾਂ ਦੀ ਕੋਈ ਵਾਧ ਨਹੀਂ ਤੇ ਕੋਈ ਘਾਟ ਨਹੀਂ ਮਿਲੂਗੀ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਛੋਟਾ ਸਿੰਗ ਆ, ਮੂੰਹ ਮੱਥੇ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਆਪਾਂ, ਠੀਕ ਆ ਜੀ। ਆ ਮਾਰੋ ਨਿਗਾ, ਆ ਵੇਖੋ, ਕੋਈ ਗੱਲ ਨਹੀਂ। ਲਓ ਜੀ, ਮਗਰ ਦੇ ਕੱਟਾ ਮੇਲ ਕਾਫ ਆ। ਤੇ ਇਹ ਸੋਨੇ ਵੀਰ ਕੀ ਰੇਟ ਹੈ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਇਹਦਾ ਮੁੱਲ 98,000 ਰੁਪਈਆ ਤੇ 95,000 ਦੇ ਦੇਣੀ ਆ।
ਆਹ 95, ਕੋਈ ਜਾਇਜ਼ ਹੀ ਗੱਲ ਕਰ ਦਈਏ ਹੈ
93,000 ਦੀ ਸੰਧੂ ਸਾਹਿਬ, 93,000।
ਸੰਧੂ ਸਾਹਿਬ, 92,000 ਦੇ ਦਾਂਗੇ, ਜਿਹਦੇ ਛੋੜ ਹੀ ਹੋਣੀ 200 ਰੁਪਈਆ।
92 ਦੀ। ਠੀਕ ਹੈ ਭਰਾ।
ਹਾਂਜੀ।
ਲਓ ਵੀ 92,000 ਦੀ 12 ਕਿਲੋ ਦੁੱਧ ਤਿਆਰ ਇਹ ਮੱਝ ਤੁਹਾਨੂੰ ਦੋਸਤੋ ਮਿਲ ਜੂਗੀ। ਅੱਜ 5 ਦਿਨਾਂ ਦੀ ਸੂਈ ਹੈ। ਚੋਣ ਚਾਣ ਵੀਰਾਂ ਦਾ ਮੋਗਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ। ਇੱਧਰ ਇੱਕ ਮੱਝ ਵਿਖਾ ਦਿੰਦੇ ਆ, ਕਾਫੀ ਆਪਣੇ ਵੀਰ ਡਿਮਾਂਡ ਕਰਦੇ ਰਹਿੰਦੇ ਆ। ਜੇਕਰ ਵਹਿੜਾਂ ਦੇ ਵਿੱਚ ਵੇਖੀਏ ਤੇ 30 ਕਿਲੋ ਤੋਂ ਵੀਰ ਪਲੱਸ ਦੀ ਡਿਮਾਂਡ ਕਰਦੇ ਰਹਿੰਦੇ ਆ ਵੀ ਵੱਡੀ ਵਹਿੜ ਚਾਹੀਦੀ ਆ। ਤੇ ਮੱਝਾਂ ਦੇ ਵਿੱਚ ਗੱਲ ਕਰੀਏ ਤੇ ਹਰੇਕ ਵੀਰ ਨੂੰ ਹੁੰਦਾ ਵੀ 15 ਤੋਂ ਬਾਹਰ-ਬਾਹਰ ਚੱਲਣ ਵਾਲੀ ਮੱਝ ਚਾਹੀਦੀ ਆ ਸਾਨੂੰ, ਠੀਕ ਆ ਜੀ। ਤੇ ਮੈਨੂੰ ਲੱਗਦਾ ਵੀ ਇਹ ਤਕਰੀਬਨ ਕੋਈ 15 ਤੋਂ ਬਾਹਰ-ਬਾਹਰ ਚੱਲ ਰਹੀ ਆ। ਬਾਕੀ ਕਰਦੇ ਆ ਗੱਲਬਾਤ। ਇਹ ਸੋਨੇ ਵੀਰ ਸੂਆ ਇਹਦਾ ਦੱਸ ਦਈਏ ਪਹਿਲਾਂ ਮੈਂ ਇਹਦਾ।
ਸੰਧੂ ਸਾਹਿਬ, ਆ ਵੀ ਦੂਜਾ ਸੂਆ, ਇਹਨੂੰ ਸੂਈ ਨੂੰ ਹੋ ਗਈ ਜੀ 15 ਦਿਨ।
ਹਾਂਜੀ, 15 ਦਿਨ ਹੋ ਗਿਆ ਜੀ।
ਇਹਦੇ ਥੱਲੇ 16 ਕਿਲੋ ਕੰਡੇ ਵਾਲਾ ਦੁੱਧ ਆ, ਤੇ ਪਰ ਆਪਾਂ 15 ਕਹਿ ਕੇ ਵੇਚਣੀ ਆ।
ਠੀਕ ਹੈ ਭਰਾ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਉਹਨੂੰ 14 ਕਿਲੋ ਦਵਾਂਗੇ, ਜੇ ਇੱਥੇ ਕਿਸੇ ਆ ਕੇ ਚੋਣੀ ਤਾਂ 16 ਕਿਲੋ ਚਵਾਵਾਂਗੇ।
ਅੱਜ ਦਿਨ ਕਿੰਨੇ ਹੋ ਗਏ? 12 15 ਦਿਨ ਹੋ ਗਏ।
15 ਦਿਨ। ਇਹਦੇ ਪਿੱਛੇ ਕੱਟੀ ਜੇ।
ਲਓ ਜੀ, ਮਗਰ ਕੱਟੀ ਹੈ ਤੇ ਠੀਕ ਆ ਜੀ, 15 ਦਿਨਾਂ ਦੀ ਸੂਈ ਹੈ ਮੱਝ। ਦੂਜਾ ਕਿ ਤੀਜਾ?
ਦੂਜਾ ਸੂਆ ਜੀ।
ਦੂਜਾ ਹੀ ਸੂਆ, ਠੀਕ ਆ ਜੀ। ਦੂਜਾ ਸੂਆ ਇਹ ਮੱਝ ਵਿਖਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ। ਫੁੱਲ ਹੈਵੀ ਬਾਡੀ weight, ਉੱਪਰੋਂ ਕਾਰੀ ਸਿੰਗਲ ਹੱਡੀ ਦੀ ਮਾਲਕਣ। ਬਾਕੀ ਮੇਰੇ ਭਰਾ ਹਵਾਨੇ ਚੱਡੇ ਲੇਵੇ ਦੀ ਤੁਸੀਂ ਜਿਹੜੀ ਆ ਦੱਖ ਵੇਖ ਸਕਦੇ ਜੇ ਹੁਣ ਤਕਰੀਬਨ ਆ।
ਪਹਿਲੇ ਸੰਧੂ ਸਾਹਿਬ ਅੱਧ ਚ ਦਿਨ ਆਇਆ ਏ, ਸ਼ਾਮਾਂ ਨੂੰ ਬਹੁਤ ਜ਼ਿਆਦਾ
ਬਿਲਕੁਲ ਬਿਲਕੁਲ। ਸੋ 1 ਵਜੇ ਦਾ ਸਮਾਂ, ਠੀਕ ਆ ਜੀ। ਮਾਰਨਿੰਗ ਸਵੇਰ ਜਿਹੜੀ ਚਵਾਈ ਕੀਤੀ ਆ, ਉਹ ਵੀ ਆਪਾਂ ਤੁਹਾਨੂੰ ਟਾਈਮ ਦੱਸ ਦਿੱਤਾ। ਸੋ ਨੇ ਹੀਰੇ ਮਾੜਾ ਜਿਹਾ ਇੱਥੇ ਘੁਮਾਇਓ ਇਹਨੂੰ, ਇੱਥੇ ਮੋੜਿਆ ਭਰਾ।
ਖਿਲਾਰ ਲੈ
ਸੋ 15 ਕਿਲੋ ਤੋਂ ਪਲੱਸ ਪਲੱਸ ਜਿਹੜਾ 200 ਦੁੱਧ ਦੇ ਥੱਲੇ ਹਾਜ਼ਰ ਆ, 15 16 15 16 ਕਿਲੋ। ਤੇ ਦਿਨ ਵੀ ਇਹਨੂੰ ਹਜੇ 15 ਹੀ ਹੋਏ ਆ ਸੂਈ ਨੂੰ, ਠੀਕ ਆ ਜੀ। ਆਹ ਦੇਖੋ,
ਲੈ ਜੀ।
ਆਹ ਲੈ ਜਾਓ। ਬਾਕੀ ਥੱਲਿਓਂ ਚੱਡਾ ਲੇਵਾ ਹੀ ਦੱਸਣ ਡਿਆ ਕਰਮ ਵਾਲੀ ਦਾ, ਠੀਕ ਆ ਜੀ।
ਸੰਧੂ ਸਾਹਿਬ, ਸ਼ਾਮਾਂ ਨੂੰ ਤਾਂ ਗਾਵਾਂ ਵਾਂਗੂ ਚੱਡਾ ਭਰ ਲੈਂਦੀ ਆ।
ਵੈਸੇ ਹਾਂ ਹਾਂ, ਆਹ ਮਾਰੋ ਨਿਗਾਹ, ਠੀਕ ਆ ਜੀ।
ਚੋਣ ਸੰਧੂ ਸਾਹਿਬ ਭਾਵੇਂ ਇਹਨੂੰ 5 ਸਾਲ ਦਾ ਬੱਚਾ ਚੋਲੇ, ਏਡੀ ਪੋਲੀ ਚੋਣ।
ਆਹ ਦੇਖੋ ਜੀ।
ਸਾਰਾ ਮਾਲ ਹੀ ਚੋਣ ਬਹੁਤ ਪੋਲਾ ਹੈ।
ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ ਜੀ। ਸੋ ਸਟਾਰਟਿੰਗ ਵੇਖ ਸਕਦੇ, ਗਾੜ ਗੂੜ ਕਿੰਨੀ ਆ?
ਸੰਧੂ ਸਾਹਿਬ ਇਹਦੀ ਗਾੜ ਹੋਊ 2 ਤੋਂ 2.5 ਕਿਲੋ। 2 ਤੋਂ ਪਲੱਸ 2.5 ਕਿਲੋ ਹੋ ਸਕਦੀ ਆ।
ਠੀਕ ਆ ਜੀ। ਲਓ ਜੀ, 2-2.5 ਕਿਲੋ ਅਗਲੇ ਥਣਾਂ ਦੇ ਵਿੱਚ ਦੋਸਤੋ ਦੁੱਧ ਹੀ ਇਹਦੇ। ਚਲੋ 15 ਲੀਟਰ ਤੋਂ ਬਾਹਰ ਬਾਹਰ ਜਿਹੜੇ ਪਸ਼ੂ ਦੁੱਧ ਚਵਾਉਣ ਵਾਲੇ ਆ, ਕੋਈ 2 2.25 ਤੋਂ ਪਲੱਸ ਪਲੱਸ ਗਾੜ ਹੀ ਹੁੰਦੀ ਹੈ ਥਣਾਂ ਦੀ, ਠੀਕ ਆ। ਬਾਕੀ ਚੌਰਸ ਲੇਵਾ ਮੁੱਢ ਤੋਂ। ਆਹ ਦੇਖੋ, ਹਜੇ ਵੀ 5 4 4 ਘੰਟੇ ਬਾਕੀ ਆ ਇਹਦੇ, ਬਿਲਕੁਲ ਟਾਈਮੋ ਟਾਈਮ ਚਵਾਈ ਦੇ, ਠੀਕ ਆ। ਆ ਹੀਰੇ ਮਾੜਾ ਬੱਚਾ ਉਠਾਇਓ ਵੀਰ। ਸੋ 15 ਕੁ ਦਿਨਾਂ ਦੀ ਸੂਈ ਜਿਹੜੀ ਦੋਸਤੋ, ਇਹ ਤੁਹਾਨੂੰ ਆਪਾਂ ਝੋਟੀ ਹੈ ਮੱਝ ਦਿਖਾਤੀ ਆ। ਆਹ ਬੱਚਾ, ਠੀਕ ਆ ਜੀ, 15 ਕੁ ਦਿਨਾਂ ਦਾ ਬੱਚਾ, ਮਗਰ ਇਹਦੇ ਕੱਟੀ ਆ ਫੀਮੇਲ ਕਾਫ। ਸੋ ਇਹ ਵੀ ਪਲੱਸ ਪੁਆਇੰਟ ਆ, ਜਿਹੜੀ 15 16 16 ਕਿਲੋ ਮਦਰ ਦਾ ਦੁੱਧ ਆ, ਉਹਦੀ ਮਗਰ ਕੱਟੀ ਵੀ ਚੰਗੀ ਆ। ਚਲੋ ਕਰਮਾਂ ਵਾਲੀ ਇਹ ਵੀ ਕਿਤੇ ਪਹਿਲੇ ਸੂਏ ਕੋਈ 13 14 ਲੀਟਰ ਤੋਂ ਸਟਾਰਟ ਹੋ ਜਾਊਗੀ। ਤੇ ਇਹ ਸੋਨੇ ਵੀਰ, ਬਾਕੀ ਚਵਾਈ ਦੇ ਵੀ ਆਪਣੇ ਭੈਣ ਭਰਾਵਾਂ ਨੂੰ ਮਾੜੀ ਸ਼ਾਇਦ ਤਸੱਲੀ ਦੇ ਦਈਏ।
ਮੈਂ ਕਿਹਾ ਚਵਾਈ ਦੇ ਸੰਧੂ ਸਾਹਿਬ ਗਰੰਟੀ ਹੋਊ ਜਿੱਥੇ ਜਾਣੀ ਆ।
ਠੀਕ ਆ, ਠੀਕ ਹੈ ਭਰਾ,
ਹਾਂਜੀ, ਪੋਲੀ ਰੂ ਵਰਗੀ ਗਾਵਾਂ ਵਾਲੀ ਚਵਾਈ ਨਹੀਂ, ਮੋਟੀ ਧਾਰ ਹੁੰਦੀ ਉਸ ਤਰ੍ਹਾਂ ਨਿਕਲਦੀ ਧਾਰ ਰੂ ਵਰਗੀ ਪੋਲੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਆਹ ਦੇਖੋ, ਠੀਕ ਆ ਜੀ। ਸੋ 15 16 ਸੀਰੀ ਜਿਹੜੀ ਦੋਸਤੋ ਇਹ ਤੁਹਾਨੂੰ ਆਪਾਂ ਮੱਝ ਦਿਖਾ ਦਿੱਤੀ ਆ। ਸੋ ਕਾਫੀ ਸੱਜਣ ਆਪਣੇ ਡਿਮਾਂਡ ਕਰਦੇ ਆ, ਉਹਨਾਂ ਦੀ ਡਿਮਾਂਡ ਤੇ ਵੀਰਾਂ ਦਾ ਵੀ ਖਰੇ ਉਤਰੀਦਾ, ਮਾਲ ਹਰੇਕ ਤਰ੍ਹਾਂ ਦਾ ਲਿਆਈਦਾ, ਠੀਕ ਆ ਜੀ। ਕੋਈ 15 17 17 ਕਿਲੋ ਵਾਲੀਆਂ ਵੀ ਆਉਂਦੀਆਂ ਰਹਿੰਦੀਆਂ ਨੇ, ਚਲੋ 12 ਕਿਲੋ 11 ਕਿਲੋ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। ਬਾਕੀ ਆਹ ਮੂੰਹ ਮੱਥੇ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ, ਸਿੰਗ ਸੁੰਗ ਦੀ ਗਲਾਈ ਕਰ ਲਿਓ ਚੈੱਕ, ਠੀਕ ਆ ਜੀ। ਛੋਟਾ ਸਿੰਗ, ਫੱਬ ਦਾ ਸਿੰਗ ਲੱਗਾ ਤੇ ਵਜਨ ਲੋਡ ਪੂਰਾ ਕਰਮਾਂ ਵਾਲੀ ਦਾ। ਓਕੇ ਸੋਨੇ ਵੀਰ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਮੈਂਹ ਦੀ?
ਸੰਧੂ ਸਾਹਿਬ ਇਹਦੀ ਡਿਮਾਂਡ ਆਪਾਂ ਕਰਦੇ 1,25,000 ਰੁਪਈਆ, ਇੱਕ ਬਾਈ ਦੀ ਦੇ ਦੇਣੀ ਆ।
1.25 22 ਦੀ, ਠੀਕ ਹੈ ਭਰਾ।
ਹਾਂਜੀ,
ਦੋ ਸੰਧੂ ਸਾਹਿਬ ਹੋਰ ਛੋਟ 20 ਦੀ ਦੇਣੀ ਹੈ, ਛੋਟੀ ਹੋਣੀ।
ਬਸ ਜਿਹਦੇ ਵਿੱਚ ਛੋਟ ਹੀ ਹੋਣੀ ਫਿਰ।
ਲਓ ਜੀ, 1,20,000 ਦੀ ਵੀਰਾਂ ਦਾ ਵੀ ਫਾਈਨਲ ਆ।
ਤੇ ਦੁੱਧ ਫੇਰ ਅਸੀਂ ਕਹਿੰਦੇ ਆ 15 ਕਿਲੋ ਦੀ ਗਰੰਟੀ ਜਿੱਥੇ ਮਰਜ਼ੀ ਘੱਲ ਦਾਂਗੇ, ਤਾਂ 16 ਕਿਲੋ ਆਪਦੇ ਘਰੇ ਚਵਾ ਦਾਂਗੇ।
ਠੀਕ ਹੈ, ਠੀਕ ਹੈ ਭਰਾ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਆਪਦੇ ਘਰੇ ਦੋ ਟਾਈਮਾਂ ਝੋਲੀ ਆਪਦੇ ਇੱਥੇ। ਹਾਂਜੀ,
ਲਓ ਵੀ ਇਹ ਤਾਂ ਹੋਈ ਤਸੱਲੀ ਵਾਲੀ ਗੱਲ, ਠੀਕ ਆ ਜੀ। ਵੀਰਾਂ ਦਾ ਵੀ ਆਪਾਂ ਦੋ ਨਹੀਂ ਤਿੰਨ ਨਹੀਂ, ਆਪਦੇ ਘਰੇ ਡੰਗ ਚੋਈ ਆ ਵੀ ਤਸੱਲੀ ਕੀਤੀ ਆ ਵੀ 15 16 15 16 ਲੀਟਰ ਮੈਂ ਥੱਲੇ ਦੁੱਧ
ਬਾਕੀ ਸੰਧੂ ਸਾਹਿਬ ਜਿਹਦੇ ਥੱਲੇ 12 ਉਹਦੇ ਥੱਲੇ 12 ਦੱਸਿਆ, ਉਹਦੇ ਥੱਲੇ 16 ਨਹੀਂ ਕਿਹਾ ਜਾਂਦਾ, ਜਿਹਦੇ ਥੱਲੇ 16 ਉਹਦੇ ਥੱਲੇ 16 ਕਿਹਾ ਜਾਣਾ।
ਆ ਉਹਦਾ ਥੱਲੇ ਕਿਹਾ ਜਾਣਾ, ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਇਹ ਜਿਹੜੀ ਦੋਸਤੋ ਅੱਜ 1.20 ਦੀ ਫਾਈਨਲ ਆ, ਵਿੱਚੋਂ 200 ਰੁਪਈਆ ਛੋਟ ਆ, ਰੱਸਾ ਛੋਟ ਛੜਈ ਆ, ਠੀਕ ਆ ਜੀ। ਇੱਧਰ ਇੱਕ ਤੁਹਾਨੂੰ ਇੱਕ ਝੋਟੀ ਵਿਖਾ ਦਿੰਨੇ ਆ, ਬੂਰੀ ਆ, ਨਾਲ ਦੀ ਨਾਲ ਨੀਲੀ ਦੇ ਵਿੱਚ ਅੰਗ ਪੱਖ ਰੱਖਦੀ ਆ, ਹਾਈਟ ਕੱਦ ਫੁੱਲ ਹੀ ਵੱਡਾ ਝੋਟੀ ਦਾ। ਇਹ ਵੀਰ ਸੋਨੇ ਕੀ ਵੇਰਵਾ ਇਸ ਝੋਟੀ ਦਾ?
ਸੰਧੂ ਸਾਹਿਬ ਆ ਵੀ ਸੂਈ ਨੂੰ ਅੱਜ 20 ਦਿਨ ਹੋ ਗਏ ਆ, ਇਹਦੇ ਪਿੱਛੇ ਵੀ ਕੱਟਾ ਹੈ।
ਓਕੇ, ਠੀਕ ਹੈ ਜੀ,
ਹਾਂਜੀ, ਤੇ ਇਹਦੇ ਥੱਲੇ ਦੁੱਧ 12 ਤੋਂ 13 ਕਿਲੋ ਹਾਜ਼ਰ ਹੋਊਗਾ। ਕੋਈ ਭੈਣ ਭਰਾ ਦੁੱਧ 13 ਹੀ ਹੋਊ, 12 ਮੰਨ ਕੇ ਸੌਦਾ ਕਰੇ ਜੀ।
ਠੀਕ ਆ ਜੀ, ਠੀਕ ਆ ਜੀ,
ਤੇ ਚੋਣ ਚਾਣ ਬਹੁਤ ਚੰਗੀ ਆ, ਜਿਵੇਂ ਆ ਵੇਖਣ ਨੂੰ ਆਪਾਂ ਨੂੰ ਥਣ ਥੋੜੇ ਨਿੱਕੇ ਲੱਗਦੇ ਆ, ਪਰ ਮੈਂ ਕਿਹਾ ਪੂਰੇ ਮੋਟੇ ਥਣ ਕਰ ਲੈਂਦੀ ਆ।
ਆ
ਹਾਂਜੀ,
ਠੀਕ ਆ, ਠੀਕ ਆ। ਆ ਦਿਨ ਕਿੰਨੇ ਦੱਸਿਆ ਇਹਨੂੰ?
ਇਹਨੂੰ 20 ਦਿਨ ਸੂਈ ਨੂੰ ਹੋ ਗਿਆ ਜੀ।
20 ਦਿਨ ਹੋ ਗਏ।
ਹਾਂਜੀ
ਮਗਰ ਇਹਦੇ ਕੱਟਾ ਆ ਗਿਆ, ਠੀਕ ਆ ਜੀ। 20 ਦਿਨਾਂ ਦੀ ਸੂਈ, ਦੂਜਾ ਸੂਆ। ਸੋ ਝੋਟੀ ਚੈੱਕ ਕਰੋ ਮੇਰੇ ਵੀਰ, ਠੀਕ ਆ ਜੀ। ਵੱਡੇ ਢਾਂਚੇ ਦੀ ਆ ਤੇ 11 ਕਿਲੋ ਨੈਟ ਹੀ ਦੁੱਧ ਹਨਾ, 12 ਕਿਲੋ,
ਸੰਧੂ ਸਾਹਿਬ 12 ਕਿਲੋ ਦੁੱਧ 13 ਉੱਪਰ ਆਪਾਂ 12 ਕਿਲੋ ਕਹਿ ਕੇ ਵੇਚਣੀ ਆ।
ਠੀਕ ਆ ਜੀ। ਲਓ ਵੀ ਆ ਨਿਸ਼ਾਨੀਆਂ ਆਪਾਂ ਕਿ ਤੂੰ ਤੇ ਨਿਸ਼ਾਨ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ, ਠੀਕ ਆ ਜੀ। ਇਧਰ ਕਰਕੇ ਹੀਰੇ, ਹਾਂ ਹਾਂ ਇੱਥੇ ਹੀਰੇ, ਇੱਥੇ ਕਰਿਓ ਜੀ ਅੱਗੇ ਗਾਂਹ ਨੂੰ। ਹਾਂ ਇੱਥੋਂ ਮੋੜ ਕੇ ਡੱਕਿਆ ਜੀ ਮਾੜਾ ਵੀਰ, ਇੱਥੇ ਵਿਖਾਇਓ ਮਾੜਾ ਜਿਹਾ। ਆਹ ਦੇਖੋ ਜੀ,
ਫੜਾ ਨਹੀਂ ਤੇ।
ਸੋ ਫੁੱਲ ਹਾਈਟ ਲੈਂਥ ਵਾਲੀ ਜਿਹੜੀ ਦੋਸਤੋ ਝੋਟੀ ਆ, ਬਾਕੀ ਅੱਖਾਂ ਦੇ ਵਿੱਚ ਵੀ ਜਵਾਬ ਆ, ਦੋ ਅੱਖਾਂ ਦੇ ਵਿੱਚ ਜਵਾਬ ਆ ਦੇਖੋ। ਤੇ ਬਿਲਕੁਲ ਪਤਲੇ ਪੂਣੀ ਵਰਗੇ ਥਣ ਆ, ਪਸਮ ਪਸਮ ਕੇ ਥਣ ਵੀਰਾਂ ਦਾ ਪੂਰਾ ਮੁੱਠੀ ਮੁੱਠੀ ਨਿਕਲਦਾ, ਠੀਕ ਆ ਜੀ।
ਚੱਲ ਜਾ।
ਤੇ 12 ਕਿਲੋ ਦੁੱਧ ਕਿਸੇ ਭਰਾ ਨੂੰ ਚਵਾ ਕੇ ਜਿਹੜਾ ਤੋਰ ਦੇਣਾ ਤੋਂ 12 ਕਿਲੋ ਦੁੱਧ ਇਸ ਝੋਟੀ ਥੱਲੇ ਹਾਜ਼ਰ। ਕੱਟਾ ਮਗਰਾ ਮੇਲ ਕਾਫ। ਬਾਕੀ ਲੇਵੇ ਲੂਵੇ ਦੀ ਨਿੱਗਰ ਆ ਕਰਮ ਵਾਲੀ, ਠੀਕ ਆ ਜੀ। ਇਹ ਪਹਿਲਾਂ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੱਤਾ ਸੀਗਾ, ਹੁਣ ਫੇਰ ਕਰਾ ਦਿੰਦੇ ਆ। ਲੇਵਾ ਚੱਡਾ ਪੂਰਾ ਨਿੱਗਰ। ਹਾਂ। ਲਓ ਜੀ, ਆਹ ਬੱਚਾ ਇਹਦੇ ਮਗਰ ਕੱਟਾ ਮੇਲ ਕਾਫ।
ਬੱਚੇ ਤੇ ਕਾਹਲੀ ਪੈਂਦੀ ਹੈ ਨਾ।
ਆਹ ਦੇਖੋ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਟਾਈਮੋ ਟਾਈਮ ਕਰਮ ਵਾਲੀ ਥੱਲੇ ਫਸ ਜਾਂਦੀ ਪੂਰੀ, ਹੈ ਨਾ?
ਪੂਰੀ ਪੂਰੀ ਸੰਧੂ ਸਾਹਿਬ ਜੀ, ਹੁਣ ਤੁਹਾਨੂੰ ਪਤਾ ਹਜੇ ਚਵਾਈ ਦੇ ਵਿੱਚ 5 ਘੰਟੇ ਪਏ ਆ।
ਆ।
ਹਾਂਜੀ, ਹਜੇ ਅੱਧਾ ਅੱਧ ਦਿਨ ਚ ਆਇਆ, 7 ਘੰਟੇ ਚਵਾਈ ਨੂੰ ਹੋਏ, 12 ਘੰਟੇ ਚ 5 ਘੰਟੇ ਪਏ ਆ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀ ਬਾਕੀ ਮੇਰੇ ਭਰਾ ਬਹੁਤ ਵਧੀਆ ਚੰਗੀ ਆ, ਇੱਕ ਕੰਪੈਕਟ ਲੇਵੇ ਅਡਰ ਦੀ, ਉੱਪਰੋਂ ਬਿਲਕੁਲ ਸਿੰਗਲ ਹੱਡੀ ਆ, ਖੁੱਡਿਆਂ ਤੋਂ ਪਿੱਠ ਪੁੜੇ ਤੋਂ ਤੁਸੀਂ ਇਧਰੋਂ ਮਾਰੋ ਨਿਗਾਹ ਇੱਕ ਵਾਰੀ, ਠੀਕ ਆ ਜੀ। ਤੇ ਹਾਈਟ ਲੈਂਥ ਮੇਰੇ ਭਰਾ ਕੋਈ ਵੱਡੀ ਮੰਨ ਕੇ ਸੌਦਾ ਕਰਿਓ ਜੇ, ਇੱਥੇ ਆਣ ਕੇ ਕੋਈ ਇਹ ਨਹੀਂ ਹੋਊਗਾ ਵੀ ਕੋਈ ਛੋਟੀ ਜਾਂ ਸਮੱਧਰ ਝੋਟੀ ਨਿਕਲੂਗੀ, ਪੂਰੀ ਵੱਡੀ ਹਾਈਟ ਕੱਦ ਦੀ ਆ। ਤੇ ਇਹਦਾ ਸੋਨੇ ਵੀਰ ਅੱਜ ਲੈਣ ਦੇਣ ਕੀ ਕਰਦੇ ਜੇ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਇਹਦਾ ਅੱਜ ਮੁੱਲ ਕਰਦੇ ਆਪਾਂ 1,35,000 ਰੁਪਈਆ।
ਹਾਂਜੀ।
ਉਹਦੇ ਵਿੱਚੋਂ ਸਿੱਧੀ 5000 ਰੁਪਈਆ ਛੋਟ ਕਰਕੇ 1.30 ਦੀ ਦੇ ਦਾਂਗੇ।
1.30 ਦੀ,
ਦੋ ਹੋਰ ਸੇਟ ਸੰਧੂ ਸਾਹਿਬ, 28 ਦੀ ਹੋ ਜੂ।
28 ਦੀ।
ਬਸ ਉਹਦੇ ਚੋਂ ਛੋਟ ਛੱਪਾ ਹੀ ਹੋਊਗਾ।
ਠੀਕ ਹੈ ਭਰਾ। ਲਓ ਵੀ 1,28,000 ਦੀ ਯੈਸ ਨੋ ਆ, ਠੀਕ ਆ ਜੀ, ਵਿੱਚੋਂ ਛੋਟਾ ਛਾਟਾ ਹੋਣਗੀਆਂ ਮੌਕੇ ਤੇ। ਸੋ ਵੱਡੀ ਝੋਟੀ ਅੰਗ ਕੇ ਮੇਰਾ ਭਰਾ ਸੌਦਾ ਕਰਿਆ ਜੇ। 12 ਲੀਟਰ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ। ਨਿਸ਼ਾਨੀਆਂ ਮਾਰਕਿੰਗਾਂ ਪੂਰੀਆਂ ਕੰਪਲੀਟ ਕਰਦੀ ਆ। ਤੇ ਬੂਰੀ ਨੀਲੀ ਦੇ ਵਿੱਚ ਇਹ ਤੁਹਾਨੂੰ ਆਪਾਂ ਐਂਡ ਦੇ ਵਿੱਚ ਝੋਟੀ ਵਿਖਾਉਣੀ ਸੀਗੀ। ਬਾਕੀ ਲੇਵੇ ਭਾਂਡੇ ਦੀ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ। ਇੱਕ ਵਾਰੀ ਤੁਹਾਨੂੰ ਫਿਰ ਤਸੱਲੀ ਨਾਲ ਵਿਖਾ ਦਿੰਦੇ ਆ, ਠੀਕ ਆ ਜੀ। ਕੋਈ ਵੀ ਸੱਜਣ ਦੂਰੋਂ ਲਾਗਿਓਂ ਆਉਂਦਾ, ਤਸੱਲੀ ਨਾਲ ਪਹਿਲਾਂ ਵੀਡੀਓ ਦੇਖ ਲਿਆ ਜੇ, ਆਪਣਾ ਸਾਈ ਬਿਆਨਾ ਕਰਕੇ ਇੱਥੇ ਵਿਜ਼ਿਟ ਕਰਕੇ ਚੋ ਕੇ ਪਸਮਾ ਕੇ ਤਸੱਲੀ ਕਰ ਲਿਓ, ਠੀਕ ਆ।
ਫਿਰ ਸੰਧੂ ਸਾਹਿਬ ਸਾਰੀਆਂ ਪੱਧਰ, ਇਹ ਨਹੀਂ ਵੀ ਬਾਈ ਹੋਊ ਤਿੰਨਾਂ ਮੱਝਾਂ ਨੂੰ ਐਨ ਪ੍ਰੋਪਰ ਪੱਧਰ ਮੱਝਾਂ ਸਾਰੀਆਂ।
ਹਾਂ ਹਾਂ ਨਹੀਂ, ਠੀਕ ਆ ਗੇ। ਸੋ ਇਹ ਅੱਜ ਦੋਸਤੋ ਚਾਰ ਹੀ ਐਨੀਮਲ ਸੀਗੇ ਵੀਰ ਹੋਣਾਂ ਦੇ ਕੋਲ, ਠੀਕ ਆ ਜੀ। ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਜਾਨਵਰ ਜਿਹੜੇ ਮਗਰ ਆ, ਠੀਕ ਆ ਜੀ, ਇਹ ਵੀ ਪੂਰੇ ਤੰਦਰੁਸਤ ਆ, ਐਕਟਿਵ ਆ ਬੱਚੇ ਵੀ, ਠੀਕ ਆ ਜੀ। ਦੋ ਮਗਰ ਕੱਟੇ, ਇੱਕ ਮਗਰ ਕੱਟੀ ਫੀਮੇਲ ਕਾਫ ਤੁਹਾਨੂੰ ਦਿਖਾਤੀ ਆ। ਓਕੇ ਸੋਨੇ ਵੀਰ, ਇੱਕ ਸੰਪਰਕ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ।
ਸੰਧੂ ਸਾਹਿਬ, ਸੰਪਰਕ ਨੰਬਰ 88721 74175, 97812 80695।
ਹਾਂਜੀ, ਠੀਕ ਹੈ ਜੀ। ਸੋ ਧੰਨਵਾਦ ਦੋਸਤੋ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਹੋਰ ਵੀ ਵੀਰਾਂ ਤੱਕ ਤੁਸੀਂ ਸ਼ੇਅਰ ਕਰ ਦਿਓ, ਹੋਰ ਵੀ ਸੱਜਣ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਾਲ ਆਉਂਦਾ ਰਹਿੰਦਾ, ਠੀਕ ਆ ਜੀ, ਰੂਟੀਨ ਦੇ ਵਿੱਚ ਹੀ ਪੁੱਛਗਿੱਛ ਕਰਕੇ ਵਧੇਰੇ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।